ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ। ਦੋ ਦਿਨ ਕੱਟਣ ਆਏ ਤੇਰੇ ਦੁਆਰੇ ਤੇ, ਉਜੜੇ ਫਿਰਦੇ ਇਹ ਕਿਸਮਤ ਦੇ ਮਾਰੇ ਨੇ। ਲੋਕ ਕਹਿੰਦੇ ਨੇ ਇੰਨਾ ਸਮਾਂ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਆਪਣੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੱਖਿਆ, ਇੰਨਾ ਸਤਿਗੁਰੂ ਜੀ ਦੇ ਦਰ ਤੋਂ ਤੈਨੂੰ ਪਿਆਰ ਸਤਿਕਾਰ ਮਿਲਿਆ, ਓਏ ਅੱਜ ਦੋ ਦਿਨ ਵੀ ਤੂੰ ਸੇਵਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਕਰ ਨਾ ਸਕਿਆ। ਉਹਨਾਂ ਨੇ ਇੰਨਾ ਪਿਆਰ, ਇੰਨਾ ਸਤਿਕਾਰ ਤੈਨੂੰ ਅਨੰਦਪੁਰ ਦੀ ਧਰਤੀ ਤੇ ਦਿੱਤਾ, ਮਾਤਾ ਜੀ ਨੇ ਤੈਨੂੰ ਆਪਣਾ ਪੁੱਤ ਕਹਿ ਕੇ ਤੇਰੇ ਨਾਲ ਤੁਰਿਆ ਏ। ਇੱਕ ਵਾਰ ਵੀ ਜੇ ਉਹਨਾਂ ਨੂੰ ਪਤਾ ਹੁੰਦਾ ਵੀ ਤੇਰੀ ਨੀਅਤ ਇੰਨੀ ਖੋਟੀ ਹੈ, ਤੇਰੇ ਤੇ ਇਤਬਾਰ ਨਾ ਕਰਦੇ। ਉਹ ਮਾਂ ਨੇ ਤੈਨੂੰ ਪੁੱਤ ਆਖਿਆ ਸੀ, ਤੂੰ ਉਸ ਕਹੇ ਹੋਏ ਪੁੱਤ ਲਫ਼ਜ਼ ਦੀ ਲਾਜ ਨਹੀਂ ਰੱਖੀ। ਅੱਜ ਲਾਹਨਤਾਂ ਪਾਉਂਦੇ ਨੇ ਲੋਕ, ਕਹਿੰਦੇ ਨੇ, ਕਹਿੰਦੇ ਦੋ ਦਿਨ ਕੱਟਣ ਆਏ ਤੇਰੇ ਦੁਆਰੇ ਤੇ, ਉਜੜੇ ਫਿਰਦੇ ਇਹ ਕਿਸਮਤ ਦੇ ਮਾਰੇ ਨੇ। ਕਾਹਨੂੰ ਇਹ ਜਿੰਦਾਂ ਤੇਰੇ ਹੱਥ ਚੜੀਆਂ ਵੇ, ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ। ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ, ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ। ਪਿੰਡ ਖੇੜੀ ਨੂੰ ਐਸਾ ਦਾਗ ਲਵਾਇਆ ਵੇ, ਸਭ ਤੋਂ ਵੱਡਾ ਤੂੰ ਹੀ ਪਾਪ ਕਮਾਇਆ ਵੇ। ਕਹਿੰਦੇ ਪਿੰਡ ਖੇੜੀ ਨੂੰ ਐਸਾ ਦਾਗ ਲਵਾ ਦਿੱਤਾ ਗੰਗੂ, ਅੱਜ ਜਦੋਂ ਖੇੜੀ ਪਿੰਡ ਦਾ ਜ਼ਿਕਰ ਹੋਣਾ ਹੈ, ਹਰ ਇੱਕ ਨੇ ਤੈਨੂੰ ਲਾਹਨਤਾਂ ਪਾਉਣੀਆਂ ਨੇ ਵੀ ਇਹ ਗੰਗੂ ਪਾਪੀ ਇਸ ਖੇੜੀ ਪਿੰਡ ਦਾ ਸੀ। ਕਹਿੰਦੇ ਆਪਣੇ ਖਾਨਦਾਨ ਨੂੰ, ਆਪਣੇ ਪਿੰਡ ਨੂੰ ਐਸਾ ਦਾਗ ਲਵਾ ਦਿੱਤਾ, ਪਿੰਡ ਖੇੜੀ ਨੂੰ ਐਸਾ ਦਾਗ ਲਵਾਇਆ ਵੇ, ਸਭ ਤੋਂ ਵੱਡਾ ਤੂੰ ਹੀ ਪਾਪ ਕਮਾਇਆ ਵੇ। ਪੈਣਗੀਆਂ ਹੁਣ ਤੈਨੂੰ ਫਿਟਕਾਂ ਬੜੀਆਂ ਵੇ, ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ। ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ, ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ। ਤੇਰੇ ਵਰਗਾ ਜ਼ਾਲਮ ਬੰਦਾ ਕੋਈ ਨਾ, ਤੇਰੇ ਜਿਹੇ ਨੂੰ ਨਰਕਾਂ ਵਿੱਚ ਵੀ ਢੋਈ ਨਾ।
ਤੇਰਾ ਸਿਰ ਨਾ ਫੂਕਣ ਪਿੰਡ ਦੀਆਂ ਮੜੀਆਂ ਵੇ, ਤੇਰੇ ਵਰਗਾ ਜ਼ਾਲਮ ਬੰਦਾ ਕੋਈ ਨਾ। ਤੇਰੇ ਜਿਹੇ ਨੂੰ ਨਰਕਾਂ ਵਿੱਚ ਵੀ ਢੋਈ ਨਾ। ਤੇਰਾ ਸਿਰ ਨਾ ਫੂਕਣ ਪਿੰਡ ਦੀਆਂ ਮੜੀਆਂ ਵੇ, ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ? ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ? ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ? ਇਸ ਚੰਦਰੇ ਪਾਪੀ ਦਾ ਬੇੜਾ ਗਰਕ ਗਿਆ, ਜਿਹੜੀ ਗੱਲ ਦਾ ਡਰ ਸੀ ਭਾਣਾ ਵਰਤ ਗਿਆ। ਇਸ ਚੰਦਰੇ ਪਾਪੀ ਦਾ ਬੇੜਾ ਗਰਕ ਗਿਆ, ਜਿਹੜੀ ਗੱਲ ਦਾ ਡਰ ਸੀ ਭਾਣਾ ਵਰਤ ਗਿਆ। ਆ ਗਈਆਂ ਜੀਵਨ ਦੀਆਂ ਮੁਸ਼ਕਲ ਘੜੀਆਂ ਵੇ, ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ? ਉਹ ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ? ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ? ਛੱਡੋ ਲੋਕੋ ਇਸ ਪਾਪੀ ਨੂੰ ਰੋਣਾ ਕੀ, ਕੀ ਪਤਾ ਹੁਣ ਮਾਂ ਗੁਜ਼ਰੀ ਦਾ ਹੋਣਾ ਕੀ। ਛੱਡੋ ਲੋਕੋ ਇਸ ਪਾਪੀ ਨੂੰ ਰੋਣਾ ਕੀ, ਕੀ ਪਤਾ ਹੁਣ ਮਾਂ ਗੁਜ਼ਰੀ ਦਾ ਹੋਣਾ ਕੀ। ਹੁਣ ਨੀ ਮਿਲਣੀਆਂ ਜੋੜੀਆਂ ਜੋ ਵਿਛੜੀਆਂ ਵੇ, ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ? ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ? ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ? ਅੱਜ ਸਤਿਗੁਰੂ ਜੀ ਕਹਿੰਦੇ ਭਾਈ, ਇਤਿਹਾਸ ਨੇ ਕਦੇ ਵੀ ਗੰਗੂ ਦੇ ਧਰੋਹ ਨੂੰ ਮਾਫ ਨਹੀਂ ਕਰਨਾ। ਅੱਜ ਕਹਿੰਦੇ ਨੇ, ਕਹਿੰਦੇ ਇਸ ਪਾਪੀ ਨੂੰ ਕੀ ਰੋਣਾ ਹੋਇਆ, ਕਹਿੰਦੇ ਤੇਰੇ ਵਰਗੇ ਨੂੰ ਤਾਂ ਮੜੀਆਂ ਵਿੱਚ ਵੀ ਢੋਈ ਨੇ, ਨਰਕਾਂ ਦੀ ਜਗ੍ਹਾ ਤੂੰ ਆਪਣੇ ਆਪ ਬਣਾ ਲਈ ਹੈ। ਸਤਿਗੁਰੂ ਜੀ ਕਹਿੰਦੇ ਭਾਈ, ਅੱਜ ਭਾਵਨਾ ਵਾਲੇ, ਸ਼ਰਧਾ ਵਾਲਿਆਂ ਦੀਆਂ ਅੱਖਾਂ ਵਿੱਚ ਨੀਰ ਨੇ, ਇੰਨੇ ਤਸ਼ੱਦਦ ਕਰਦਿਆਂ ਹੋਇਆਂ ਜਦੋਂ ਜ਼ਾਲਮ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾ ਰਹੇ ਨੇ।